ਮਿਤੀ ਦੋ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਜੇ ਸ਼ਾਈਨ ਸੂਕ ਪ੍ਰਾਈਵੇਟ ਲਿਮਟਿਡ ਜੁਐਲਰੀ ਸ਼ਾਪ ਸੀ, ਇੱਥੇ ਚੋਰੀ ਦੀ ਵਾਰਦਾਤ ਹੋ ਗਈ ਸੀ। ਅ, ਕਰੀਬ ਇੱਕ ਕਰੋੜ ਅਠਾਈ ਲੱਖ ਪੰਜਾਹ ਹਜ਼ਾਰ ਦਾ ਸੋਨਾ ਤੇ ਅ, ਹੀਰੇ ਜਿਹੜੇ ਉਹ ਚੋਰੀ ਹੋਏ ਸੀ। ਇਸ ਤੋਂ ਬਾਅਦ ਹੀ ਐਸਐਸਪੀ ਸਾਹਿਬ ਨੇ, ਸਰਦਾਰ ਹਰਮਨਦੀਪ ਸਿੰਘ ਹੰਸ ਸਾਹਿਬ ਨੇ ਬੜੇ ਸਾਨੂੰ ਸਟ੍ਰਿਕਟ ਆਰਡਰਸ ਦਿੱਤੇ ਸੀ ਵੀ ਕਿਸੇ ਵੀ ਕੀਮਤ ਤੇ ਆਪਾਂ ਚੋਰੀ ਟਰੇਸ ਕਰਨੀ ਹੈ। ਸਾਡੀ ਜਿਹੜੀਆਂ ਟੀਮਾਂ ਉਹ ਲਗਾਤਾਰ ਜੀ ਦੋ ਤਿੰਨ ਹਫ਼ਤੇ ਤੋਂ ਇਹਦੇ ਵਿੱਚ ਐਕਟਿਵ ਸੀਗੀਆਂ, ਕਿਉਂਕਿ ਇਹ ਚੋਰੀ ਦੇ ਪੈਟਰਨ ਇੱਦਾਂ ਦਾ ਸੀ ਕਿ ਇਹ ਲੱਗ ਰਿਹਾ ਸੀ ਸਾਨੂੰ ਸ਼ੁਰੂ ਤੋਂ ਹੀ ਕਿ ਇਹ ਇਨਸਾਈਡਰ ਜੌਬ ਸੀ। ਤੇ ਅਲਟੀਮੇਟਲੀ ਡੀਐਸਪੀ ਸਿਟੀ ਟੂ ਸਾਹਿਬ, ਡੀਐਸਪੀ ਡੀ ਸਾਹਿਬ ਤੇ ਐਸਐਚਓ IT city ਸਾਹਿਬ ਤੇ ਸਭ ਤੋਂ ਵੱਧ ਜਿਹੜਾ ਸਾਡੇ ਸੀਆਈਏ ਇੰਚਾਰਜ ਸਾਹਿਬ ਨੇ, ਇਹਨਾਂ ਨੇ ਬਹੁਤ ਹੀ ਸੂਝ-ਬੂਝ ਨਾਲ ਅ, ਜਿਹੜਾ ਇਸ ਸਟੋਰ ਦਾ ਮੈਨੇਜਰ ਹੈ ਅ, ਦੀਪਕ ਕੁਮਾਰ ਭਾਰਦਵਾਜ, ਇਹਨੂੰ ਰਾਊਂਡ ਅਪ ਕੀਤਾ। ਜਦ ਜਦੋਂ ਆਪਾਂ ਸੀਸੀਟੀਵੀ ਪੂਰੀ ਤਰ੍ਹਾਂ ਖੰਗਾਲਿਆ ਤੇ ਸਾਨੂੰ ਸ਼ੱਕ ਹੋਇਆ ਵੀ ਇਹ ਜਿਹੜਾ ਇਨਸਾਈਡਰ ਇਹ ਮੈਨੇਜਰ ਦਾ ਹੀ ਕੰਮ ਹੈ, ਜੋ ਕਿ ਉਹਨੇ ਕਬੂਲਿਆ। ਕਬੂਲਣ ਤੋਂ ਬਾਅਦ ਜੀ ਉਹਦੇ ਕੋਲੋਂ ਆਪਾਂ ਇਹ ਸਾਰੀਆਂ ਰਿਕਵਰੀਆਂ ਕਰਾਈਆਂ। ਕੁਛ ਕੰਨਾਂ ਦੇ ਟੋਪਸ, ਮੁੰਦਰੀਆਂ, ਸੋਨੇ ਚਾਂਦੀ, ਲੋਕੇਟ, ਪੈਂਡੈਂਟ, ਨੈਕਲੇਸ, ਚੂੜੀਆਂ, ਇਹ ਸਭ ਕੁਝ ਜੀ ਜੋ ਵੀ ਜੁਐਲਰੀ ਸ਼ਾਪ ਤੋਂ ਚੋਰੀ ਹੋਇਆ ਸੀ ਅ, ਉਹਦੀ ਆਪਾਂ ਰਿਕਵਰੀ ਕਰਾਈ ਹੈ। ਤੇ ਇਹਦੇ ਵਿੱਚ ਅ, ਜਿਹੜਾ ਆਪਾਂ ਐਫ ਆਈ ਆਰ ਦਰਜ ਕੀਤੀ ਸੀਗੀ ਇੱਕ ਸੌ ਚੁਰੰਜਾ ਨੰਬਰ, ਅ, ਉਹਦੇ ਵਿੱਚ ਦੋਸ਼ੀ ਦੀਪਕ ਕੁਮਾਰ ਭਾਰਦਵਾਜ ਨੂੰ ਨੋਮੀਨੇਟ ਕਰਕੇ ਅ, ਉਹਨੂੰ ਅਰੈਸਟ ਕਰਕੇ ਤੇ ਉਹਦੇ ਤੋਂ ਰਿਕਵਰੀ ਕਰਾ ਦਿੱਤੀ ਗਈ ਹੈ। ਤੇ ਮੈਂ ਫਿਰ ਤੋਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਵੀ ਮੋਹਾਲੀ ਪੁਲਿਸ ਜਿਹੜੀ ਵਚਨਬੱਧ ਹੈ, ਜਿਹੜੇ ਵੀ ਇੱਦਾਂ ਦੇ ਕੋਈ ਇੰਸੀਡੈਂਟ, ਪਹਿਲਾਂ ਤਾਂ ਆਪਾਂ ਪ੍ਰੀਵੈਂਸ਼ਨ ਵੱਲ ਸਾਡਾ ਧਿਆਨ ਹੁੰਦਾ, ਜੇ ਪ੍ਰੀਵੈਂਟ ਨਹੀਂ ਕਰ ਪਾਉਂਦੇ ਤੇ ਸਾਡਾ ਪੂਰਾ ਜ਼ੋਰ ਲੱਗਦਾ ਵੀ ਆਪਾਂ ਇਹਨੂੰ ਟਰੇਸ ਕਰ ਦਈਏ, ਭਾਵੇਂ ਟਾਈਮ ਇੱਕ ਹਫ਼ਤਾ ਦੋ ਹਫ਼ਤਾ ਲੱਗਣ, ਬਟ ਆਪਾਂ ਨਿਰੰਤਰ ਯਤਨ ਕਰਕੇ ਇਹਨਾਂ ਨੂੰ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਤੇ ਇਹਦੇ ਵਿੱਚ ਮੈਂ ਆਪਣੀ ਜਿਹੜੇ ਥਾਣੇ ਦੀ ਟੀਮ ਤੇ ਖਾਸ ਕਰ ਜਿਹੜੇ ਸਾਡੇ ਸੀ ਆਈ ਏ ਦੇ ਇੰਚਾਰਜ ਹੈ ਅ, ਹਰਮਿੰਦਰ ਸਿੰਘ ਜੀ, ਇਹਨਾਂ ਦੀ ਸ਼ਲਾਘਾ ਕਰਨਾ ਚਾਹਾਂਗਾ। ਤੇ ਆਪਾਂ ਹੋਰ ਵੀ ਜਿੰਨੇ ਵੀ ਸਾਡੇ ਪੈਂਡਿੰਗ ਕੇਸਿਸ ਹੈ ਉਹਨਾਂ ਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ, ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।